ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦਾ ਬਹੁਤ ਵੱਡਾ ਮੁੱਦਾ ਹੈ। ਗ੍ਰਨੇਡ ਹਮਲਾ ਹੋਇਆ ਖਾਸ ਕਰਕੇ ਜਲੰਧਰ ਦੇ ਵਿੱਚ ਇੱਕ ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਰਹਿਣ ਵਾਲੇ ਰੋਜ਼ਰ ਸੰਧੂ ਦੇ ਉੱਤੇ, ਜਿਸ ਦੀ ਜ਼ਿੰਮੇਵਾਰੀ shahzad bhatti ਨੇ ਚੁੱਕੀ, ਜਿਹੜਾ ਪਾਕਿਸਤਾਨ ਦਾ ਵਸਨੀਕ ਹੈ। ਉਹ ਇਸ ਤਰ੍ਹਾਂ ਦੀ ਗੱਲ ਕਿਉਂ ਕਰ ਰਿਹਾ, ਇਸ ਤਰ੍ਹਾਂ ਦੀਆਂ ਗਤੀਵਿਧੀਆਂ ਨੂੰ ਅੰਜਾਮ ਕਿਉਂ ਦੇ ਰਿਹਾ ਜਿਹੜੀਆਂ ਕਿ ਭਾਰਤੀ ਕਾਨੂੰਨ ਦੇ ਮੁਤਾਬਕ ਅੱਤਵਾਦੀ ਨਾਲ ਸੰਬੰਧਿਤ ਗਤੀਵਿਧੀਆਂ ਨੇ? ਤਾਂ ਇਸ ਤਰ੍ਹਾਂ ਦੀ ਗੱਲ ਦੀ ਨੌਬਤ ਕਿਉਂ ਆਈ ਹੈ? ਦਰਅਸਲ ਸੈਮ ਹੁਸ਼ਿਆਰਪੁਰੀਆ ਸਾਡੇ ਨਾਲ ਜੁੜ ਚੁੱਕੇ ਨੇ, ਜਿਹੜੇ ਕਿ 13 ਥਾਣੇਦਾਰ ਨਾਮ ਦੀ ਆਈਡੀ ਤੋਂ ਟਿਕਟੌਕ ਵੀ ਚਲਾਉਂਦੇ ਨੇ, ਇਸ ਵਕਤ ਕੈਨੇਡਾ ਦੇ ਵਿੱਚ ਨੇ। ਉਹ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਤੋਂ ਜਾਣਦੇ ਹਾਂ ਕਿ ਉਹਨਾਂ ਨੂੰ ਵੀ ਜਿਹੜੀ ਧਮਕੀ ਦਿੱਤੀ ਗਈ shahzad bhatti ਵੱਲੋਂ, ਕੀ ਕਿਹਾ ਗਿਆ, ਕਿਹੜੀ ਗੱਲ ਤੋਂ ਰੋਕਿਆ ਜਾ ਰਿਹਾ ਹੈ ਔਰ ਇਸ ਮਾਮਲੇ ਦੇ ਵਿੱਚ ਕੀ ਕੀ ਜੜ ਕਿੱਥੇ ਪਈ ਹੈ, ਇਹ ਸਾਰੀ ਗੱਲ ਕਰਾਂਗੇ। ਸੈਮ ਜੀ, ਮੈਂ ਤੁਹਾਡੇ ਤੋਂ ਸਭ ਤੋਂ ਪਹਿਲਾਂ ਇਹ ਜਾਣਨਾ ਚਾਹੁੰਦਾ ਕਿ ਜਦੋਂ ਕੋਈ ਵਿਵਾਦ ਭਖਦਾ ਹੈ, ਸੋਸ਼ਲ ਮੀਡੀਆ ਦੇ ਉੱਤੇ ਬੜਕਾਂ ਮਾਰਨੀਆਂ, ਇੱਕ ਦੂਜੇ ਨੂੰ ਚੁਣੌਤੀਆਂ ਦੇਣੀਆਂ ਬੜਾ ਸੌਖਾ ਹੁੰਦਾ ਹੈ, ਪਰ ਜਦੋਂ ਭੁਗਤਣਾ ਪੈਂਦਾ ਬੜਾ ਔਖਾ ਹੋ ਜਾਂਦਾ। ਰੋਜ਼ਰ ਸੰਧੂ ਵਾਲਾ ਜਿਹੜਾ ਜਲੰਧਰ ਦੇ ਵਿੱਚ ਗ੍ਰਨੇਡ ਹਮਲਾ ਉਸਦੇ ਘਰ ਤੇ ਹੋਇਆ ਜਾਂ ਹਮਲੇ ਦੀ ਕੋਸ਼ਿਸ਼ ਕੀਤੀ ਗਈ ਹੈ, ਉਸ ਦੇ ਬਾਰੇ ਤੁਸੀਂ ਕੀ ਕੀ ਜਾਣਦੇ ਹੋ? ਤੁਹਾਡੇ ਤੋਂ ਜਾਣਨਾ ਚਾਹੁੰਦੇ ਹਾਂ ਕਿ ਕੀ ਮਾਮਲਾ, ਸ਼ੁਰੂਆਤ ਕਿੱਥੋਂ ਹੁੰਦੀ ਹੈ ਸਾਰੇ ਕਾਸੇ ਦੀ?
ਭਾਈ, ਸ਼ੁਰੂਆਤ ਅੱਜ ਤੋਂ 1 ਸਾਲ ਪਹਿਲਾਂ ਦੀ ਗੱਲ ਹੈ। ਸੋਸ਼ਲ ਮੀਡੀਆ ਦੀ ਲੜਾਈ ਹੈ। ਟਿਕਟੋਕ ਤੇ ਨਾ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ, ਗੁਰੂ ਨਾਨਕ ਦੇਵ ਜੀ ਨੂੰ, ਗੁਰੂ ਗੋਬਿੰਦ ਸਿੰਘ ਜੀ ਨੂੰ, ਮਾਤਾ ਗੁਜਰੀ ਜੀ ਨੂੰ ਟਾਰਗੇਟ ਕੀਤਾ ਸੀ। ਫੋਟੋਆਂ ਲਾ ਕੇ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਗਈਆਂ, ਪਿੱਛੋਂ ਅਬਿਊਜ਼ਰਾਂ ਨੇ ਗਾਲਾਂ ਦੇ ਸਾਊਂਡ ਪਲੇ ਕੀਤੀ ਗਈ। ਕਿਹਾ ਗਿਆ ਕਿ ਤੁਹਾਡੇ ਗੁਰੂ ਗੋਬਿੰਦ ਤੇ ਆ ਤੁਹਾਡੀਆਂ ਮਾਤਾ ਗੁਜਰੀ ਦੇ, ਤੁਹਾਡੇ ਸਿੱਖਾਂ ਦੇ ਇੱਕ ਸ਼ਹਿਰ ਤੁਹਾਨੂੰ ਤਬਾਹ ਕਰ ਦਿਆਂਗੇ, ਤੁਹਾਡੇ ਨਨਕਾਣਾ ਸਾਹਿਬ ਤੇ ਤੁਹਾਡੇ ਬਲਡੋਜ਼ਰ ਚੜਾ ਦਿਆਂਗੇ, ਐਦਾਂ ਕਰ ਦਿਆਂਗੇ, ਉਦਾਂ ਕਰ ਦਿਆਂਗੇ। ਸਾਡੀਆਂ ਸਿੱਖਾਂ ਦੀਆਂ ਕੁੜੀਆਂ ਬਹਿ ਬਹਿ ਕੇ ਉੱਥੇ ਮਿੰਨਤਾਂ ਕੱਢ ਕੱਢ ਕੇ ਆਉਂਦੀਆਂ ਰਹੀਆਂ ਕਿ ਫੋਟੋਆਂ ਲਾਹ ਦਿਓ, ਸਾਡੇ ਗੁਰੂਆਂ ਦਾ ਕੀ ਕਸੂਰ ਆ? ਜੇ ਤੁਹਾਡੀ ਕਿਸੇ ਬੰਦੇ ਨਾਲ ਲੜਾਈ ਆ, ਤੁਹਾਡੇ ਧਰਮ ਨੂੰ ਜੇ ਕਿਸੇ ਨੇ ਟਾਰਗੇਟ ਕੀਤਾ, ਉਹ ਬੰਦੇ ਨੂੰ ਸਜ਼ਾ ਦਿਓ। ਭਾਜੀ, ਉਹਨਾਂ ਨੇ ਗਾਲਾਂ ਕੱਢ ਕੱਢ ਕੇ ਕੁੜੀਆਂ ਨੂੰ ਭਜਾਇਆ, ਤੁਹਾਡੇ ਕਸ਼ਹਿਰੇ ਸਿੱਖਣੀਆਂ ਨੂੰ ਆਹ ਕਰ ਦਿਆਂਗੇ, ਉਹ ਕਰ ਦਿਆਂਗੇ। ਆਹ ਚੀਜ਼ ਤੋਂ ਭਾਜੀ ਮਸਲਾ ਸ਼ੁਰੂ ਹੋਇਆ ਤੇ ਆਪਾਂ ਕਿਹਾ ਕਿ ਇਹ ਚੀਜ਼ ਨਹੀਂ ਹੋਣੀ ਚਾਹੀਦੀ। ਕੋਈ ਵੀ ਬੰਦਾ ਕਿਸੇ ਦੇ ਧਰਮ ਨੂੰ ਟਾਰਗੇਟ ਨਾ ਕਰੇ, ਚਾਹੇ ਉਹ ਹਿੰਦੂ ਆ, ਮੁਸਲਿਮ ਆ, ਸਿੱਖ ਆ, ਈਸਾਈ ਆ, ਸਾਰੇ ਭਾਈ ਆ। ਕੋਈ ਕਿਸੇ ਦੇ ਕਿਸੇ ਵੀ ਧਰਮ ਨੂੰ ਟਾਰਗੇਟ ਨਾ ਕਰੇ। ਧਰਮ ਕੋਈ ਵੀ ਹੋਵੇ, ਖੂਨ ਸਾਰਿਆਂ 'ਚ ਲਾਲ ਹੀ ਦੌੜਦਾ।
ਤੁਸੀਂ ਤਾਂ ਇਹ ਕਹਿ ਰਹੇ ਹੋ ਕਿ ਸਾਡੇ ਧਰਮ ਨੂੰ ਟਾਰਗੇਟ ਕੀਤਾ ਗਿਆ, ਪਰ ਜਿਹੜਾ shahzad bhatti ਵੱਲੋਂ ਗੱਲਾਂ ਆ ਰਹੀਆਂ ਨੇ ਉਸ ਵਿੱਚ ਤਾਂ ਇੱਥੋਂ ਤੱਕ ਕਿਹਾ ਜਾ ਰਿਹਾ ਕਿ ਧਰਮ ਨੂੰ ਟਾਰਗੇਟ ਕੀਤਾ ਗਿਆ, ਸਾਡੇ ਧਰਮ ਨੂੰ ਮਾੜਾ ਆਖਿਆ ਗਿਆ, ਜਿਸ ਕਰਕੇ ਰੋਜ਼ਰ ਸੰਧੂ ਦੇ ਘਰ ਦੇ ਬਾਹਰ ਜਿਹੜਾ ਆ ਉਹ ਗ੍ਰਨੇਡ ਸੁੱਟਿਆ ਗਿਆ।
ਭਾਈ, ਪਹਿਲੀ ਗੱਲ ਤਾਂ ਮੈਂ ਦੇਖੋ, ਮੈਂ ਕਿਸੇ ਦੀ ਸਾਈਡ ਨਹੀਂ ਲਵਾਂਗਾ, ਮੈਂ ਤਾਂ ਗੱਲ ਉਹ ਕਰੂੰਗਾ ਜਿਹੜੀ ਸੱਚੀ ਆ। ਇਹਨਾਂ ਦੇ ਬੰਦਿਆਂ ਦੇ ਵੱਲੋਂ ਪਹਿਲਾਂ ਸਿੱਖ ਧਰਮ ਦੀਆਂ ਫੋਟੋਆਂ ਲਾ ਕੇ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਫੋਟੋਆਂ ਲਾ ਕੇ, ਗੁਰੂਆਂ ਦੀਆਂ ਫੋਟੋਆਂ ਲਾ ਕੇ, ਦਸਮ ਗੁਰੂਆਂ ਦੀਆਂ ਫੋਟੋਆਂ ਲਾ ਕੇ ਟਾਰਗੇਟ ਕਰਕੇ ਗਾਲਾਂ ਕੱਢ ਕੇ ਵੀਡੀਓ ਪਾਈਆਂ ਗਈਆਂ, ਉੱਥੇ ਲਾਈਵ ਚਲਾ ਕੇ ਉਹਨਾਂ ਨੂੰ ਗਾਲਾਂ ਕੱਢੀਆਂ ਗਈਆਂ। ਆਹ ਚੀਜ਼ ਸਭ ਤੋਂ ਮਾੜੀ ਕੀਤੀ। ਆਪਾਂ ਉਹਨਾਂ ਦੇ ਜਾ ਕੇ, ਮੈਂ ਖੁਦ ਗਿਆ, ਮੈਂ ਕਿਹਾ ਮੈਂ ਤੁਹਾਡੇ ਮੂਹਰੇ ਹੱਥ ਜੋੜਦਾ ਕਿ ਸਾਡੇ ਗੁਰੂਆਂ ਦੀਆਂ ਫੋਟੋਆਂ ਲਾਹ ਦਿਓ। ਭਾਜੀ, ਇਹ ਬੰਦਿਆਂ ਨੇ ਨਹੀਂ ਲਾਈਆਂ। ਇਹਨਾਂ ਦੀਆਂ ਮਿੰਨਤਾਂ ਤਰਲੇ ਕੀਤੇ, ਇਹਨਾਂ ਦੇ ਹੱਥ ਜੋੜੇ। ਮੈਂ ਗਿਆ, ਸੁਰਲੀਨ ਗਈ, ਉਹਨੂੰ ਵੀ ਕੁੜੀ ਨੇ ਹੱਥ ਜੋੜੇ, ਉਹਨੂੰ ਵੀ ਗਾਲਾਂ ਕੱਢ ਕੇ ਭਜਾਤਾ। ਬਹੁਤ ਗਾਲਾਂ, ਗੰਦੀਆਂ ਤੋਂ ਗੰਦੀਆਂ ਗਾਲਾਂ ਕੱਢੀਆਂ। ਭਾਜੀ, ਇਹ ਬੰਦਿਆਂ ਨੇ ਸਾਡੀ ਇੱਕ ਨਹੀਂ ਸੁਣੀ।
ਤੁਹਾਡਾ ਸੋਸ਼ਲ ਮੀਡੀਆ ਦੇ ਉੱਤੇ shahzad bhatti ਜਾਂ ਉਹਨਾਂ ਦੇ ਗਰੁੱਪ ਨਾਲ ਵਾਹ ਕਿਵੇਂ ਪੈਂਦਾ? shahzad bhatti ਨਾਲ ਇਹੋ ਜਿਹੀ ਦੁਸ਼ਮਣੀ ਘਰੇ ਬੈਠਿਆਂ ਤੇ ਹੋ ਨਹੀਂ ਸਕਦੀ।
ਭਾਈ ਪਹਿਲੀ ਗੱਲ, shahzad bhatti ਵੀ ਆਪਣਾ ਟਿਕਟੋਕ ਚਲਾਉਂਦਾ ਤੇ ਅਸੀਂ ਵੀ ਟਿਕਟੋਕ ਚਲਾਉਂਦੇ। ਮੈਂ ਟਿਕਟੋਕ ਤੇ ਇਨਫਲੂਐਂਸਰ ਆ, ਚਲੋ ਆਲਮੋਸਟ ਸਾਰਾ ਸੋਸ਼ਲ ਮੀਡੀਆ ਯੂਜ਼ ਕਰਦਾ ਆ, ਠੀਕ ਆ। ਤੇ ਰੋਜਰ ਸੰਧੂ ਵੀ ਇਨਫਲੂਐਂਸਰ ਹੈ, ਉੱਤੋਂ ਕੁੜੀ ਸੁਰਲੀਨ ਆ ਜਿਹੜੀ, ਉਹ ਵੀ ਇਨਫਲੂਐਂਸਰ ਆ। ਸਾਰੇ ਆਪਾਂ ਇਨਫਲੂਐਂਸਰ ਆ। ਤੇ ਜਿਹੜਾ shahzad bhatti ਆ, ਉਹ ਪਾਕਿਸਤਾਨ ਵੱਲੋਂ, ਉਹ ਵੀ ਜਿੱਦਾਂ ਟਿਕਟੋਕ ਤੇ ਮੈਚ ਮੂਚ ਖੇਡਦਾ ਹੁੰਦਾ ਸੀ, ਚਲੋ ਉਹ ਸਾਡੇ ਮੈਚ ਮੂਚ ਦੇਖਦਾ ਵੀ ਹੁੰਦਾ ਸੀ, ਲਾਈਵ ਤੇ ਵੀ ਆਂਦਾ ਜਾਂਦਾ ਹੁੰਦਾ ਸੀ, ਠੀਕ ਆ। ਉਹ ਬੰਦੇ ਨੇ ਉਹ ਚੀਜ਼ 'ਚ ਮੁੱਦੇ ਨੂੰ ਭਖਾਇਆ, ਨਾ ਕਿ ਉਹ ਚੀਜ਼ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ। ਜਿੱਥੇ ਆਪਾਂ ਉਹ ਮੁੱਦੇ ਨੂੰ ਬੰਦ ਕਰਾ, ਹੱਥ ਜੋੜ ਕੇ ਉਹ ਚੀਜ਼ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਬੰਦੇ ਨੇ ਅੱਗ ਲਾਈ। ਉਹ ਬੰਦੇ ਨੇ ਸਾਰੀ ਕਮਿਊਨਿਟੀ 'ਚ ਅੱਗ ਲਾਈ ਕਿ ਇਹ ਬੰਦੇ ਧਰਮ ਟਾਰਗੇਟ ਕਰਦੇ ਆ, ਜਾਣੀ ਕਿ ਉਹਨਾਂ ਨੇ ਸਾਡਾ ਪਹਿਲ ਕੀਤੀ ਆ, ਸਾਡੇ ਗੁਰੂਆਂ ਨੂੰ ਟਾਰਗੇਟ ਕਰਕੇ, ਸਾਡੇ ਧਰਮ ਨੂੰ ਟਾਰਗੇਟ ਕਰਕੇ।
ਪਰ ਅਸੀਂ ਸਾਰੇ ਜਾਣਦੇ ਹਾਂ, ਇੱਕ ਬੰਦਾ ਮਾੜਾ ਹੋ ਸਕਦਾ, ਦੋ ਹੋ ਸਕਦੇ ਨੇ, ਇੱਕ ਗਰੁੱਪ ਹੋ ਸਕਦਾ, ਪਰ ਲਹਿੰਦੇ ਚੜ੍ਹਦੇ ਪੰਜਾਬ ਦੇ ਵਿੱਚ ਤੇ ਇਹੋ ਜਿਹੀਆਂ ਬੜੀਆਂ ਗੱਲਾਂ ਆਈਆਂ ਸਾਹਮਣੇ ਕਰਤਾਰਪੁਰ ਕੋਰੀਡੋਰ ਦੇ ਜ਼ਰੀਏ। ਹੋਰ ਵੈਸੇ ਨਨਕਾਣਾ ਸਾਹਿਬ ਜਾਂਦੇ ਆ, ਉੱਥੇ ਗੁਰਪੁਰਬ ਮਨਾਏ ਜਾਂਦੇ ਆ, ਉੱਥੋਂ ਦੇ ਲੋਕ ਤਾਂ ਸੇਵਾ ਭਾਵਨਾ ਹੀ ਬਹੁਤ ਰੱਖਦੇ ਆ, ਤੇ ਇਸ ਤਰ੍ਹਾਂ ਦੀਆਂ ਗੱਲਾਂ ਤੇ ਪਹਿਲਾਂ ਦੇਖਣ ਨੂੰ ਕਦੇ ਮਿਲੀਆਂ ਨਹੀਂ ਕਿ ਇੱਕ ਦੂਜੇ ਦੇ ਧਰਮ ਦੇ ਖਿਲਾਫ ਬਕਵਾਸ ਕੀਤੀ ਜਾਵੇ, ਗਾਲਾਂ ਕੱਢੀਆਂ ਜਾਣ।
ਭਾਈ ਆਹੀ ਚੀਜ਼ ਆਪਾਂ ਉਹਨੂੰ ਕਿਹਾ ਸੀ ਕਿ ਸਾਡਾ ਹਿੰਦੁਸਤਾਨ ਦੇ ਵਿੱਚ ਤੇ ਪਾਕਿਸਤਾਨ ਦੇ ਵਿੱਚ ਸਾਡੀਆਂ ਵੀ ਗੁਰੂਆਂ ਦੀਆਂ ਜਗ੍ਹਾ ਨੇ, ਪਰ ਉਹ ਕਹਿੰਦੇ ਕਿ ਅਸੀਂ ਨਨਕਾਣਾ ਸਾਹਿਬ ਤੇ ਬਲਡੋਜ਼ਰ ਚੜਾ ਦਿਆਂਗੇ। shahzad bhatti ਦੇ ਬੰਦਿਆਂ ਦਾ ਕਹਿਣਾ ਕਿ ਅਸੀਂ ਨਨਕਾਣਾ ਸਾਹਿਬ ਤੇ ਬਲਡੋਜ਼ਰ ਚੜਾ ਦਿਆਂਗੇ। ਭਾਜੀ ਜੇ ਕਿਸੇ ਬੰਦਾ ਕੋਈ ਸਾਡੇ ਪਿਓ ਦੀ ਦਾੜੀ ਨੂੰ ਹੱਥ ਪਾਉਂਦਾ, ਸਾਡਾ ਮਰਨ ਹੋ ਜਾਂਦਾ, ਪਰ ਸਾਡੇ ਬੰਦੇ, ਸਾਡੀ ਕਮਿਊਨਿਟੀ ਇਹਨਾਂ ਨੂੰ ਗਿਫਟ ਮਾਰ ਮਾਰ ਕੇ ਟਿਕਟੋਕ ਤੇ ਨਾ ਲਾਈਵ ਹੋਸਟਿੰਗ 'ਚ ਗਿਫਟ ਮਿਲਦੇ ਆ, ਜਿਹਦੇ ਪੈਸੇ ਬਣਦੇ ਆ। ਸਾਡੇ ਬੰਦੇ ਇਹਨਾਂ ਨੂੰ ਮੋਹਰੇ ਲੈ ਕੇ ਆਏ, ਸਾਡੇ ਬੰਦੇ ਇਹਨਾਂ ਨੂੰ ਚੱਕਣ ਤੇ ਲੱਗੇ। ਸਾਡੇ ਬੰਦੇ ਸਾਡੇ ਨਾਲ ਖੜਨ ਦੀ ਬਜਾਏ ਤਮਾਸ਼ਬੀਨੀ ਕਰਦੇ, ਥੱਲੇ ਜਾ ਜਾ ਕੇ ਹੱਸਦੇ ਜਦੋਂ ਉਹ ਸਾਡੇ ਗੁਰੂਆਂ ਨੂੰ ਟਾਰਗੇਟ ਕਰਦੇ।
ਸੈਮ ਜੀ, ਇੱਕ ਗੱਲ ਦੱਸੋ, ਕਿਧਰੇ ਇਹ ਨਾ ਹੋਵੇ ਕੱਲ ਨੂੰ ਇਸ ਮਸਲੇ ਦੀ ਵੱਡੇ ਪੱਧਰ ਤੇ ਪੜਤਾਲ ਹੋਵੇ ਤੇ ਸੋਸ਼ਲ ਮੀਡੀਆ ਤੇ ਵਿਊ ਲੈਣ ਦੇ ਚੱਕਰ ਵਿੱਚ ਤੁਸੀਂ ਵੀ ਦੋਸ਼ੀ ਪਾਏ ਜਾਓ ਕਿ ਕਿਤੇ ਵਿਊ ਲੈਣ ਦੀ ਖਾਤਰ ਹੀ ਇਸ ਪਾਸੇ ਵਾਲੇ ਵੀ ਉਸ ਪਾਸੇ ਵਾਲੇ ਵੀ ਤੇ ਧਰਮ ਦੇ ਨਾਂ ਦੇ ਉੱਤੇ ਇੱਕ ਦੂਜੇ ਨੂੰ ਭੜਕਾ ਰਹੇ ਨੇ, ਇਸ ਤਰ੍ਹਾਂ ਦੀ ਗੱਲ ਵੀ ਨਿਕਲ ਸਕਦੀ ਹੈ। ਤੁਸੀਂ ਇਸ ਤਰ੍ਹਾਂ ਦੀ ਕੋਈ ਜਿਹੜੀ ਗੱਲ ਬੋਲੀ ਤਾਂ ਨਹੀਂ ਸੋਸ਼ਲ ਮੀਡੀਆ ਤੇ ਜਿਹੜੀ ਕਿ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੀ ਹੋਵੇ?
ਪਹਿਲੀ ਗੱਲ ਤਾਂ ਸਾਡੇ ਭਾਜੀ ਮਾਂ ਪਿਓ ਨੇ ਆਹ ਚੀਜ਼ ਨਹੀਂ ਸਿਖਾਈ ਕਿ ਅਸੀਂ ਕਿਸੇ ਦੇ ਧਰਮ ਨੂੰ ਟਾਰਗੇਟ ਕਰੀਏ। ਦੂਜੀ ਗੱਲ, ਜੇ ਕਿਸੇ ਨੂੰ ਲੱਗਦਾ ਕਿ ਸੋਸ਼ਲ ਮੀਡੀਆ ਫੇਮ ਲਈ, ਵਿਊਆਂ ਲਈ ਜੇ ਆਹ ਗੱਲ ਕਰਦੇ ਆ, ਭਰਾਵਾ ਧੌਣ ਵੱਢਦੇ ਹੋ ਜੇ ਕੋਈ ਸਾਡੀ ਗੱਦਾਰੀ ਨਿਕਲੂਗੀ। ਅਸੀਂ ਨਾ ਕਦੀ ਕਿਸੇ ਦੇ ਧਰਮ ਨਾਲ ਗੱਦਾਰੀ ਕੀਤੀ, ਨਾ ਕਦੀ ਆਪਣੇ ਧਰਮ ਨਾਲ। ਬਾਈ ਸਾਨੂੰ ਚੰਦ ਵਿਊਆਂ ਲਈ ਨਾ ਆਪਣੇ ਰੱਬ ਨੂੰ ਗਾਲਾਂ ਨਹੀਂ ਕਢਾ ਸਕਦੇ। ਐਡਾ ਸਾਲਾ ਜ਼ਮੀਰ ਨਹੀਂ ਮਰਿਆ ਮੇਰਾ ਕਿ ਮੈਂ ਆਪਣੇ ਰੱਬ ਨੂੰ ਗਾਲਾਂ ਕਢਾਵਾਂ। ਸਾਡੇ ਅੰਦਰ ਇਨਸਾਨੀਅਤ ਜਿੰਦਾ ਵਾ, ਇਨਸਾਨੀਅਤ ਜਾਗਦੀ ਆ ਕਿ ਜੇ ਕੋਈ ਸਾਡੇ ਪਿਓ ਨੂੰ ਗਾਲ ਕੱਢਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗਾਲ ਕੱਢਦਾ।
ਇਹ ਸਿਲਸਿਲਾ ਕਦੋਂ ਤੋਂ ਚੱਲ ਰਿਹਾ ਹੈ? ਜਦੋਂ ਇੱਥੋਂ ਤੱਕ ਨੌਬਤ ਆ ਗਈ, ਇਹ ਸਿਲਸਿਲਾ ਚੱਲ ਕਦੋਂ ਤੋਂ ਰਿਹਾ ਤੇ ਇਹਦੇ ਬਾਰੇ ਤੁਸੀਂ ਪ੍ਰਸ਼ਾਸਨ ਨੂੰ ਕੋਈ ਸ਼ਿਕਾਇਤ ਦਿੱਤੀ ਹੈ ਲਿਖਤੀ ਰੂਪ 'ਚ?
ਆਪਾਂ ਭਾਜੀ ਕੈਨੇਡਾ ਵੀ ਸ਼ਿਕਾਇਤ ਕੀਤੀ ਆ, ਯੂਕੇ ਵੀ ਸ਼ਿਕਾਇਤ ਕੀਤੀ ਸੀ। ਜਿਹੜਾ ਜਿਹੜਾ ਬੰਦਾ ਕੰਟਰੀ ਦੇ ਵਿੱਚ ਰਹਿੰਦਾ ਸੀ, ਉੱਥੇ ਉੱਥੇ ਸ਼ਿਕਾਇਤ ਕੀਤੀ ਪ੍ਰਸ਼ਾਸਨ ਨੂੰ। ਜਿੱਦਾਂ ਕਿ ਕੈਨੇਡਾ ਦੇ ਵਿੱਚ ਸਾਨੂੰ ਆਹ ਜਵਾਬ ਮਿਲਿਆ ਸੀ ਪ੍ਰਸ਼ਾਸਨ ਵੱਲੋਂ ਕਿ ਇਹ ਫਰੀਡਮ ਆਫ ਸਪੀਚ the country ਆ, ਕੋਈ ਵੀ ਕਿਸੇ ਨੂੰ ਕੁਝ ਵੀ ਬੋਲ ਸਕਦਾ, ਅਸੀਂ ਇਹਦੇ ਤੇ ਕੋਈ ਐਕਸ਼ਨ ਨਹੀਂ ਲੈ ਸਕਦੇ।
ਅੱਛਾ, ਤੇ ਭਾਰਤ ਦੇ ਵਿੱਚ ਤੁਹਾਡੇ ਸਾਥੀ ਰਹਿੰਦੇ ਆ ਤੇ ਉਹਨਾਂ ਦੇ ਜ਼ਰੀਏ ਭਾਰਤ ਵਿੱਚ ਹੀ ਸ਼ਿਕਾਇਤ ਦਰਜ ਕਰਵਾ ਦੇਣੀ ਚਾਹੀਦੀ ਸੀ ਕਿ ਭਾਰਤ ਤਾਂ ਕਾਨੂੰਨ ਤਾਂ ਦੇਖੇ ਘੱਟੋ ਘੱਟ।
ਟਿਕਟੋਕ ਬੈਨ ਆ ਭਾਰਤ ਦੇ ਵਿੱਚ। ਦੂਜੀ ਗੱਲ ਭਾਜੀ, ਇੰਸਟਾਗ੍ਰਾਮ ਦੇ ਰਾਹੀਂ ਸੁਰਲੀਨ ਦੇ ਅਕਾਊਂਟ ਤੋਂ ਮੈਂ ਤੁਹਾਨੂੰ ਵੀਡੀਓ ਭੇਜਦਾ, ਸੁਰਲੀਨ ਆਫੀਸ਼ੀਅਲ ਦੇ ਅਕਾਊਂਟ ਤੋਂ ਨਾ ਆਪਾਂ ਵੀਡੀਓ ਪਲੇ ਕਰਕੇ ਦਿਖਾਈ ਸੀ ਕਿ ਸਾਡੇ ਗੁਰੂਆਂ ਨੂੰ ਟਾਰਗੇਟ ਕਰਦੇ ਪਏ ਆ ਇਹ ਬੰਦੇ। ਇਹ ਚੀਜ਼ ਨੂੰ ਰੋਕਿਆ ਜਾਵੇ, ਜੇ ਕੋਈ ਤੁਹਾਡੇ ਪਾਕਿਸਤਾਨ 'ਚ ਕੋਈ ਬੰਦਾ ਜਾਣਕਾਰ ਆ ਉਹਨਾਂ ਨੂੰ ਕਹਿ ਕੇ ਰੋਕਿਆ ਜਾਵੇ ਜਾਂ ਗਵਰਨਮੈਂਟ ਨੂੰ ਈਮੇਲ ਪਾ ਕੇ ਰੋਕਿਆ ਜਾਵੇ। ਭਾਜੀ ਆਪਾਂ ਆਪਣੇ ਵੱਲੋਂ ਪੂਰਾ ਜ਼ੋਰ ਵੀ ਲਾ ਲਿਆ, ਮਿੰਨਤਾਂ ਵੀ ਕੱਢ ਲਈਆਂ, ਹੱਥ ਵੀ ਜੋੜ ਲਏ, ਇਹਨਾਂ ਮੂਹਰੇ ਸਿਰ ਵੀ ਝੁਕਾ ਕੇ ਦੇਖ ਲਿਆ ਕਿ ਆਪਾਂ ਇਹ ਚੀਜ਼ ਨਹੀਂ ਕਰਨੀ, ਪਰ ਇਹ ਬੰਦਿਆਂ ਨੇ ਭਾਜੀ ਇੱਕ ਨਹੀਂ ਸੁਣੀ, ਇਹਨਾਂ ਨੇ ਧਰਮ ਵੀ ਟਾਰਗੇਟ ਕੀਤਾ। ਅੱਜ ਸਾਡੇ ਘਰਾਂ 'ਚ ਬੰਬ ਸਿੱਟਦੇ ਆ ਤੇ ਸਾਡੇ ਬੰਦੇ ਅੱਜ ਵੀ ਸਾਨੂੰ ਕਹਿੰਦੇ ਮੁੱਕ ਮਾਰ ਗਏ। ਸਾਲਿਓ ਤੁਹਾਡੇ ਘਰੇ ਕੋਈ ਆਲੂ ਬੰਬ ਚਲਾ ਦੇਵੇ ਨਾ, ਤੁਹਾਨੂੰ 10 ਦਿਨ ਨੀਂਦ ਨਹੀਂ ਆਣੀ। ਤੇ ਸਾਡੇ ਪਰਿਵਾਰ ਆ ਪਿੱਛੇ, ਉਹ ਵਿਚਾਰੇ ਰੋਂਦੇ ਨੇ, ਠੀਕ ਹੈ ਨਾ? ਨਾ ਭਾਈ ਸਾਡੇ
ਜਿਹੜਾ ਇੱਕ ਜਲੰਧਰ ਦੇ ਵਿੱਚ ਹਮਲਾ ਹੋਇਆ, ਉਸ ਤੋਂ ਬਾਅਦ ਕਿੰਨੇ ਲੋਕ ਨੇ ਜਿਹੜੇ ਤੁਹਾਡੇ ਸਾਥੀ ਨੇ ਸੋਸ਼ਲ ਮੀਡੀਆ ਤੇ ਐਕਟਿਵ, ਜਿਨ੍ਹਾਂ ਨੂੰ ਧਮਕੀਆਂ ਆ ਰਹੀਆਂ ਇਸ ਤਰ੍ਹਾਂ ਦੀਆਂ ਸ਼ਹਿਜ਼ਾਦ ਭੱਟੀ ਵੱਲੋਂ?
ਭਾਜੀ ਇੱਕ ਤਾਂ ਰੋਜਰ ਸੰਧੂ ਆ ਜਿਹਦੇ ਘਰ ਉਹਨੇ ਗ੍ਰਨੇਡ ਬੰਬ ਸਿੱਟਿਆ, ਦੂਜੀ ਸੁਰਲੀਨ ਆਫੀਸ਼ੀਅਲ ਆ ਕੁੜੀ ਸਾਡੇ ਨਾਲ ਹੀ ਸੀਗੀ, ਉਹਨੇ ਮਿੰਨਤਾਂ ਵੀ ਕੱਢੀਆਂ, ਮਾਫੀਆਂ ਮੰਗੀਆਂ, ਉਹਨੂੰ ਧਮਕੀ ਲਾਈ, ਤੀਜਾ ਮੈਨੂੰ ਲਾਇਆ ਤੇ ਤਿੰਨ ਬੰਦੇ ਉਹਨੇ ਹੋਰ ਕਹੇ ਆ, ਠੀਕ ਆ। ਉਹਦਾ ਬਾਈ ਮੈਨੂੰ ਫੋਨ ਆਇਆ ਸੀਗਾ, ਉਹ ਕਹਿੰਦਾ ਗ੍ਰਨੇਡ ਸਿੱਟਤਾ ਆ ਰੋਜਰ ਦੇ ਘਰੇ, ਹੁਣ ਤੁਹਾਡੇ ਘਰੇ ਸਿੱਟਣ ਚੱਲੇ ਆ, ਤੇ ਤਿੰਨ ਬੰਦੇ ਪਿੱਛੇ ਹੋਰ ਆ ਜਿਨ੍ਹਾਂ ਦੇ ਘਰੇ ਸਿੱਟਾਂਗੇ। ਤੇ ਭਾਈ ਸ਼ਰੇਆਮ ਧਮਕੀ ਆ, ਜੇ ਤੁਸੀਂ ਆਪਣੇ ਧਰਮ ਲਈ ਲੜ ਰਹੇ ਆ, ਆਪਣੇ ਧਰਮ ਲਈ ਆਪਾਂ ਕੰਪਰੋਮਾਈਜ਼ ਕੀਤਾ, ਆਪਾਂ ਮਾਫੀ ਵੀ ਮੰਗੀ, ਕੰਪਰੋਮਾਈਜ਼ ਵੀ ਕੀਤਾ, ਬਿਨਾਂ ਟਾਰਗੇਟ ਕੀਤੇ ਮਾਫੀ ਮੰਗੀ ਭਾਜੀ ਕਿ ਕਿਸੇ ਦੀ ਆਹ ਅਮਨ ਸ਼ਾਂਤੀ ਬਣੀ ਰਵੇ, ਕਿਸੇ ਦੇ ਧਰਮ 'ਚ ਕਿਸੇ 'ਚ ਆਪਸ 'ਚ ਲੜਾਈ ਨਾ ਪਵੇ। ਪਰ ਇਹ ਭਾਜੀ ਕੁਛ ਕੁ ਸ਼ਰਾਰਤੀ ਅਨਸਰਾਂ ਕਰਕੇ ਧਰਮ ਵੀ ਖਰਾਬ ਹੁੰਦਾ, ਕਮਿਊਨਿਟੀ ਵੀ ਖਰਾਬ ਹੁੰਦੀ ਤੇ ਆਪਸੀ ਲੜਾਈ ਵੀ ਹੁੰਦੀ ਆ।
ਤੁਹਾਨੂੰ ਬਾਹਰ ਬੈਠਿਆਂ ਨੂੰ ਇਹ ਵੀ ਸ਼ਾਇਦ ਪਤਾ ਹੋਵੇ ਖਬਰਾਂ ਦੇ ਜ਼ਰੀਏ ਕਿ ਪੰਜਾਬ ਦੇ ਵਿੱਚ ਤਾਂ ਪਹਿਲਾਂ ਹੀ ਥਾਣੇ ਚੌਂਕੀਆਂ ਨੂੰ ਟਾਰਗੇਟ ਕੀਤਾ ਗਿਆ, ਉਸ ਦੇ ਵਿੱਚ ਵੀ ਸਾਡੀ ਬਾਰਡਰ ਰੇਂਜ ਦੇ ਅਧਿਕਾਰੀ ਪੁਲਿਸ ਦੇ ਦੱਸਦੇ ਨੇ ਕਿ ਪਾਕਿਸਤਾਨ ਨਾਲ ਬੈਠੇ ਕੁਝ ਲੋਕ ਨੇ ਜਿਹੜੇ ਕਿ ਸਾਡੇ ਦੇਸ਼ ਨੂੰ, ਸਾਡੇ ਪੰਜਾਬ ਨੂੰ ਟਾਰਗੇਟ ਕਰ ਰਹੇ ਨੇ, ਪਰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਪਰ ਇੱਥੇ ਗੱਲ ਤਾਂ ਵਜ੍ਹਾ ਹੀ ਕੋਈ ਹੋਰ ਨਿਕਲ ਰਹੀ ਹੈ ਇਹ ਵਾਲੇ ਗ੍ਰਨੇਡ ਹਮਲੇ ਨੂੰ ਲੈ ਕੇ ਕਿ ਜਿਹੜਾ ਘਰਾਂ ਦੇ ਉੱਤੇ ਹਮਲੇ ਕਰਨ ਦੀਆਂ ਤਿਆਰੀਆਂ ਉਹਨਾਂ ਵੱਲੋਂ ਕੀਤੀਆਂ ਜਾ ਰਹੀਆਂ। ਪੁਲਿਸ ਨੇ ਤਾਂ ਪਹਿਲਾਂ ਹੀ ਚੇਤਾਵਨੀ ਦਿੱਤੀ ਹੋਈ ਹੈ ਕਿ ਅਸੀਂ ਬਰਦਾਸ਼ਤ ਨਹੀਂ ਕਰਨਾ ਕਿਸੇ ਵੀ ਸ਼ਰਤ ਦੇ ਉੱਤੇ, ਤਾਂ ਇਸ ਮਾਮਲੇ ਦੇ ਬਾਵਜੂਦ ਹਾਲੇ ਤੱਕ ਵੀ ਧਮਕੀਆਂ ਦਾ ਸਿਲਸਿਲਾ ਜਾਰੀ ਹੈ।
ਭਾਈ ਮੈਨੂੰ ਰੀਸੈਂਟਲੀ ਕੱਲ ਉਹਦਾ ਫੋਨ ਆਇਆ, ਮੈਂ ਕਿਹਾ ਉਸਤਾਦ ਜਿੰਨੀ ਦੇਰ ਮੈਂ ਮਰਦਾ ਨਾ, ਮੈਨੂੰ ਰੱਬ ਮਾਰ ਸਕਦਾ, ਮੈਨੂੰ ਕੋਈ ਬੰਦਾ ਨਹੀਂ ਮਾਰਨ ਲਈ ਜੰਮਿਆ, ਠੀਕ ਆ। ਜੇ ਤੂੰ ਸਾਡੇ ਨਾਲ ਪਿਆਰ ਨਾਲ ਗੱਲ ਕਰੂੰਗਾ, ਆਪਾਂ ਪਿਆਰ ਨਾਲ ਇਹ ਚੀਜ਼ ਦੀ ਤੇਰੀ ਮੰਨਾਂਗੇ ਕਿ ਹਾਂ ਆਪਾਂ ਕੋਈ ਗਲਤੀ ਨਹੀਂ ਕੀਤੀ, ਠੀਕ ਆ। ਜੇ ਤੂੰ ਸਾਡੇ ਤੇ ਬਦਮਾਸ਼ੀ ਕਰੂੰਗਾ, ਅਸੀਂ ਕਿਸੇ ਦੀ ਬਦਮਾਸ਼ੀ ਨਹੀਂ ਸਹਿੰਦੇ, ਅਸੀਂ ਸਿਰਫ ਉਸ ਅਕਾਲ ਪੁਰਖ ਮਹਾਰਾਜ ਤੋਂ ਡਰਦੇ ਆ, ਬਾਕੀ ਕੋਈ ਡਰਾਉਣ ਵਾਲਾ ਜੰਮਿਆ ਨਹੀਂ। ਦੂਜੀ ਗੱਲ ਭਾਜੀ, ਉਹ ਕਹਿੰਦਾ ਮੈਂ ਅਸਲਾ ਸਪਲਾਈ ਕਰਦਾ, ਜੇ ਮੈਂ ਅਸਲਾ ਪੰਜਾਬ ਦੇ ਵਿੱਚ ਨਾ ਸਪਲਾਈ ਕਰਾਂ ਤੇ ਪੰਜਾਬ ਦੀ ਰੋਟੀ ਬੰਦ ਹੋ ਜੂ। ਆਹ ਰਿਕਾਰਡਿੰਗ ਮੈਂ ਤੁਹਾਨੂੰ ਭੇਜ ਦਊਂਗਾ, ਜਿਹੜੀ ਜਿਹੜੀ ਗੱਲ ਮੈਂ ਇੱਥੇ ਕਹੂੰਗਾ ਮੈਂ ਉਹ ਔਨ ਰਿਕਾਰਡ ਗੱਲ ਮੇਰੇ ਕੋਲੇ ਪਈ ਆ ਤਾਂ ਗੱਲ ਕਰੂੰਗਾ, ਕੋਈ ਝੂਠੀ ਨਹੀਂ, ਕੋਈ ਵਿਊਆਂ ਲਈ ਨਹੀਂ, ਕੋਈ ਇੱਥੇ ਫੇਮ ਨਹੀਂ। ਰੱਬ ਨੇ ਸਾਰਾ ਕੁਝ ਦਿੱਤਾ ਵਧੀਆ, ਹਰ ਇੱਕ ਚੀਜ਼ ਰੱਬ ਨੇ ਦਿੱਤੀ ਆ, ਪਰ ਸਭ ਤੋਂ ਮਾੜੀ ਗੱਲ ਆਹ ਲੱਗੀ ਆ, ਸਾਡੀ ਕਮਿਊਨਿਟੀ ਦੇ ਬੰਦੇ ਸਾਡੇ ਨਾਲ ਆ ਕੇ ਕੋਈ ਨਹੀਂ ਖੜਿਆ, ਜੋ ਕਿ ਆਪਾਂ ਆਪਣੇ ਧਰਮ ਲਈ ਲੜੇ ਆ, ਹੱਕ ਸੱਚ ਲਈ ਲੜੇ ਆ। ਨਾ ਤਾਂ ਬਈ ਮੈਂ ਕਿਸੇ ਗਰੁੱਪ ਨੂੰ ਸਪੋਰਟ ਕਰਦਾ, ਨਾ ਤੇ ਕਿਸੇ ਹੋਰ ਚੀਜ਼ ਨੂੰ ਸਪੋਰਟ ਕਰਦਾ, ਮੈਂ ਸਿਰਫ ਇਨਸਾਨੀਅਤ ਨੂੰ ਸਪੋਰਟ ਕਰਦਾ।
ਤੁਸੀਂ ਆਪਣੇ ਵੱਲੋਂ ਕਹਿ ਰਹੇ ਹੋ ਕਿ ਸਾਡੇ ਵੱਲੋਂ ਅੱਜ ਤੱਕ ਅਜਿਹੀ ਕੋਈ ਵੀ ਗੱਲ ਨਾ ਆਫਲਾਈਨ ਨਾ ਆਨਲਾਈਨ ਕੀਤੀ ਗਈ ਹੈ ਜਿਹੜੀ ਕਿ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਭੜਕਾਵੇ, ਨਾ ਹੀ ਕਿਸੇ ਵਿਅਕਤੀ ਵਿਸ਼ੇਸ਼ ਨੂੰ ਭੜਕਾਵੇ। ਅਸੀਂ ਨਹੀਂ ਕੁਝ ਕੀਤਾ, ਪਰ ਤੁਹਾਡੇ ਖਹਿੜੇ ਕਿਉਂ ਪੈ ਗਏ ਆ shahzad bhatti ਜਾਂ ਉਹਨਾਂ ਦਾ ਗਰੁੱਪ?
ਭਾਈ shahzad bhatti ਸਾਡੇ ਖਹਿੜੇ ਇਸ ਲਈ ਪਿਆ, ਪਹਿਲੀ ਗੱਲ ਤਾਂ ਸਾਡੇ ਕੋਲੇ ਫੇਮ ਆ। ਮੈਂ ਟਿਕਟੋਕ ਤੇ ਬਹੁਤ ਵਧੀਆ, ਆਪਾਂ ਨੂੰ ਬਹੁਤ ਭੈਣ ਭਰਾ ਪਿਆਰ ਕਰਦੇ ਆ, ਆਪਾਂ ਨੂੰ ਪਿਆਰ ਦਿਖਾਉਂਦੇ ਆ। ਦੂਜੀ ਗੱਲ, ਉਹ ਬੰਦਾ ਭਾਜੀ ਸਿਰਫ ਫੇਮ ਦਾ ਭੁੱਖਾ ਵਾ। ਉਹ ਬੰਦੇ ਨੂੰ ਸਿਰਫ ਕੋਈ ਨਾ ਕੋਈ ਮੁੱਦਾ ਚਾਹੀਦਾ, ਕੰਟਰੋਵਰਸ਼ੀਅਲ ਬੰਦਾ ਆ। ਉਹਨੇ ਪਿੱਛੇ ਜੇ ਉਹਦੀ ਹੋਰ ਵੀ ਪੰਜਾਬ ਦੇ ਵਿੱਚ ਕਿਸੇ ਨਾਲ ਰਿਕਾਰਡਿੰਗ ਵਾਇਰਲ ਹੋਈ ਸੀ, ਮੈਨੂੰ ਪਤਾ ਨਹੀਂ ਕੌਣ ਆ, ਪਰ ਉਹ ਬੰਦੇ ਨੂੰ ਸਿਰਫ ਇੱਕੋ ਚੀਜ਼ ਚਾਹੀਦੀ ਆ, ਉਹਨੂੰ ਫੇਮ ਚਾਹੀਦਾ, ਕਿਤੋਂ ਵੀ ਮਿਲ ਜਾਵੇ, ਕਿੱਧਰੋਂ ਵੀ ਮਿਲ ਜਾਵੇ, ਉਹਨੂੰ ਫੇਮ ਚਾਹੀਦਾ। ਅੱਜ ਜੇ ਅਸੀਂ ਆਪਣੇ ਧਰਮ ਲਈ ਲੜੇ ਆ, ਅੱਜ ਆਪਾਂ ਉਹਨੂੰ ਕਿਹਾ ਕਿ ਸਾਡਾ ਧਰਮ ਨਾ ਟਾਰਗੇਟ ਕਰੋ, ਤੇ ਉਹ ਬੰਦੇ ਸਾਡੇ ਘਰਾਂ 'ਚ ਬੰਬ ਸਿੱਟਣ ਲੱਗ ਗਏ।
shahzad bhatti ਨੇ ਤੁਹਾਡੇ ਨਾਲ ਗੱਲਬਾਤ ਫੇਸ ਟੂ ਫੇਸ ਕਰਦੇ ਆ, ਵੀਡੀਓ ਕਾਲ ਸੀ ਜਿਹਦੇ ਵਿੱਚ ਉਹ ਕਹਿ ਰਿਹਾ ਕਿ ਅਸਲਾ ਸਪਲਾਈ ਕਰਦਾ ਮੈਂ ਪੰਜਾਬ ਅੰਦਰ, ਭਾਰਤ ਅੰਦਰ।
ਬਿਲਕੁਲ ਭਾਜੀ, ਮੇਰੇ ਕੋਲੇ ਵੀਡੀਓ ਕਾਲ ਦੀ ਉਹਦੀ ਉਹ ਪਈ ਆ, ਰਿਕਾਰਡਿੰਗ ਪਈ ਆ।
ਮਤਲਬ ਸ਼ਰੇਆਮ ਧਮਕੀਆਂ ਦੇ ਰਿਹਾ ਇਸ ਪੱਧਰ ਦੀਆਂ। ਇਹ ਤਾਂ ਇਕੱਲਾ ਇੱਕ ਵਿਅਕਤੀ ਵਿਸ਼ੇਸ਼ ਨੂੰ ਨਹੀਂ, ਇਹ ਤੇ ਦੇਸ਼ ਲਈ ਖਤਰਾ ਹੈ ਇਹੋ ਜਿਹੀਆਂ ਗੱਲਾਂ ਤਾਂ।
ਭਾਜੀ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜਿਹੜੇ ਵੀ ਬੰਦੇ ਆ ਮਾੜੀਆਂ ਗਤੀਵਿਧੀਆਂ ਕਰਦੇ ਆ, ਜਿਹੜੇ ਵੀ ਬੰਦੇ ਆ ਮਾੜੇ ਅਨਸਰਾਂ ਨਾਲ ਜੁੜੇ ਆ, ਇਹ ਬੰਦਿਆਂ ਨੇ ਭਾਜੀ, ਇਹ ਬੰਦਿਆਂ ਨੇ ਕੁੱਤੇ ਦੀ ਮੌਤ ਮਰਨਾ, ਕਿਉਂਕਿ ਇਹ ਬੰਦਿਆਂ ਨੂੰ ਨਾ ਤੇ ਰੱਬ ਦਾ ਡਰ ਆ, ਨਾ ਕਿਸੇ ਬੰਦੇ ਦਾ ਡਰ ਆ। ਇਹ ਬੰਦੇ ਲੋਕਾਂ ਦੇ ਘਰਾਂ 'ਚ ਬੰਬ ਸਟਾਈ ਜਾਂਦੇ ਆ, ਹੋਰ ਧਮਕੀਆਂ ਦੇਈ ਜਾਂਦੇ ਆ, ਲੋਕਾਂ ਨਾਲ ਮਾੜੀਆਂ ਕਰੀ ਜਾਂਦੇ ਆ।
ਇਹ ਬਹੁਤ ਹੀ ਗੰਭੀਰ ਮੁੱਦਾ ਹੈ ਜਿਸ ਨੂੰ ਲੈ ਕੇ ਤੁਸੀਂ ਖੁਲਾਸੇ ਕਰ ਰਹੇ ਹੋ ਕਿ ਆਨਲਾਈਨ ਕਾਲਾਂ ਕਿਵੇਂ ਆਉਂਦੀਆਂ, ਧਮਕੀਆਂ ਦਿੱਤੀਆਂ ਜਾ ਰਹੀਆਂ। ਹੁਣ ਹੋ ਸਕਦਾ ਤੁਹਾਡੀ ਇਸ ਸਾਰੀ ਗੱਲਬਾਤ ਨੂੰ ਆਧਾਰ ਵੀ ਬਣਾਇਆ ਜਾਵੇ, ਕਿਉਂਕਿ ਪੁਲਿਸ ਇਨਵੈਸਟੀਗੇਸ਼ਨ ਵੱਡੇ ਪੱਧਰ ਤੇ ਜਦੋਂ ਚੱਲਣੀ ਹੈ, ਕਿਉਂਕਿ ਇਹ ਇੰਟਰਨੈਸ਼ਨਲ ਮਸਲਾ ਹੈ ਔਰ ਇਹ ਅੱਤਵਾਦੀ ਗਤੀਵਿਧੀਆਂ ਨਾਲ ਜੋੜ ਕੇ ਦੇਖਿਆ ਜਾਂਦਾ ਹੈ ਗ੍ਰਨੇਡ ਹਮਲਾ, ਤਾਂ ਇਸ ਨੂੰ ਲੈ ਕੇ ਤੁਹਾਡੇ ਤੋਂ ਜੇਕਰ ਕੱਲ ਨੂੰ ਪੁੱਛਗਿੱਛ ਹੁੰਦੀ ਹੈ, ਪੂਰਾ ਸਹਿਯੋਗ ਦੇਣ ਨੂੰ ਤਿਆਰ ਹੋ ਭਾਰਤ ਦੇ ਪ੍ਰਸ਼ਾਸਨ ਨੂੰ, ਪੰਜਾਬ ਦੇ ਪ੍ਰਸ਼ਾਸਨ ਨੂੰ?
ਜਿੱਥੇ ਮਰਜ਼ੀ ਮੈਨੂੰ ਸੱਦ ਲੈਣ, ਮੈਂ ਹਰ ਥਾਂ ਤੇ ਭਾਜੀ ਆਪਣਾ ਜੋ ਵੀ ਮੇਰੇ ਵੱਲੋਂ ਹੈਲਪ ਚਾਹੀਦੀ ਆ, ਜੋ ਵੀ ਮੇਰੇ ਤੋਂ ਪੁੱਛਗਿੱਛ ਕਰਨੀ ਆ, ਮੈਂ ਭਾਜੀ ਕਦੀ ਪਿੱਛੇ ਨਾ ਕਦੀ ਹਟੂੰਗਾ, ਨਾ ਕਦੀ ਹਟਿਆ। ਆਪਾਂ ਹੱਕ ਤੇ ਸੱਚ ਦਾ ਸਾਥ ਦਿੱਤਾ ਹੈ ਤੇ ਹਮੇਸ਼ਾ ਦਵਾਂਗੇ। ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਹੜੀ ਆਪਣੀ ਕਮਿਊਨਿਟੀ ਹੈ ਨਾ ਬਾਈ, ਜਿਹੜੀ ਆਪਣੀ ਕਮਿਊਨਿਟੀ ਆ ਪੰਜਾਬੀ, ਉਹ ਪੰਜਾਬੀ ਦੇ ਕੰਮ ਆਂਦਾ ਲੱਤਾਂ ਖਿੱਚਣ ਦੇ।
ਜੀ।
ਇੱਕ ਗੱਲ ਯਾਦ ਰੱਖਿਓ, ਇਹ ਪੰਜਾਬੀ ਕਿਸੇ ਦੇ ਦੁੱਖ 'ਚ ਨਹੀਂ ਨਾਲ ਖੜਦੇ। ਅੱਜ ਤੁਸੀਂ ਕਹਿ ਦੋ ਕਿਸੇ ਵੀਡੀਓ ਵਾਇਰਲ ਹੋਈ ਆ, ਭੱਜੇ ਜਾਓਗੇ ਦੇਖਣ ਲਈ। ਅੱਜ ਕਹਦੇ ਉਹਦਾ 35 ਲੱਖ ਖਾ ਲਿਆ, ਉਹਦਾ ਸਾਈਕਲ ਚੋਰੀ ਹੋ ਗਿਆ ਤੇ ਉਹਦਾ ਆਹ ਹੋ ਗਿਆ। ਇਹ ਬੰਦੇ ਸਿਰਫ ਸਵਾਦ ਭਾਲਦੇ ਆ, ਇਹਨਾਂ ਨੂੰ ਹੋਰ ਕੁਝ ਨਹੀਂ ਚਾਹੀਦਾ। ਹੁਣ ਇੱਥੇ ਲੋਕਾਂ ਦੇ ਘਰਾਂ 'ਚ ਅੱਗ ਲੱਗੀ ਤੇ ਤਾੜੀਆਂ ਮਾਰਦੇ ਆ। ਜਦੋਂ ਆਪਣੇ ਘਰੇ ਅੱਗ ਲੱਗੀ ਹੁੰਦੀ, ਸੇਕ ਦਾ ਉਹ ਬੰਦੇ ਨੂੰ ਪਤਾ ਲੱਗਦਾ ਜਿਹਦੇ ਆਪਣੇ ਘਰੇ ਅੱਗ ਲੱਗੀ ਹੁੰਦੀ।
ਹੂੰ।
ਇਹ ਜਿਹੜੇ ਆਪਣੇ ਬੰਦੇ ਆ ਹੇੜ ਹੇੜ ਹੇੜ, ਹੁਣ ਮੈਨੂੰ ਲੋਕੀ ਕਮੈਂਟ ਕਰੀ ਜਾਂਦੇ ਗਿਆ ਸਿਕਿਉਰਟੀਆਂ ਭਾਲਦਾ ਆ। ਮੇਰਾ ਟੱਬਰ ਪਿੱਛੋਂ ਕੋਈ ਮਾਰ ਦੇਵੇ, ਮੇਰਾ ਟੱਬਰ ਗ੍ਰਨੇਡ ਨਾਲ ਆ ਦੇਵੇ, ਮੇਰੀ ਕੋਈ ਗਲਤੀ ਨਹੀਂ। ਮੈਂ ਭਰਾਵਾ ਮੈਂ ਤਾਂ ਹੱਥ ਜੋੜੂੰਗਾ, ਮੈਨੂੰ ਆਪਣੇ ਟੱਬਰ ਤੋਂ ਪਿਆਰਾ ਕੋਈ ਨਹੀਂ। ਇਹ ਬੰਦਿਆਂ ਦੇ ਘਰੇ ਬਾਈ ਸੁਰਲੀ ਬੰਬ ਚਲਾ ਦਿਓ, ਦੇਖ ਲਓ ਕਦੇ ਬਾਥਰੂਮਾਂ ਚੋਂ ਨਹੀਂ ਬਾਹਰ ਆਣਾ ਇਹਨਾਂ ਨੇ 10-10 ਦਿਨ।
ਹੂੰ। ਜੀ, ਤੁਸੀਂ ਤੁਹਾਡੇ
ਜਿਹੜੇ ਗੱਲਾਂ ਕਰਦੇ ਨਾ ਕਮੈਂਟਾਂ ਦੇ ਵਿੱਚ।
ਤੁਹਾਡੀ ਬੋਲਬਾਣੀ ਤੇ ਗੁੱਸੇ ਤੋਂ ਪਤਾ ਲੱਗ ਰਿਹਾ ਹੈ ਕਿ ਤੁਸੀਂ ਕਿੰਨੇ ਪਰੇਸ਼ਾਨ ਹੋਏ ਹੋਵੋਗੇ ਉਹਨਾਂ ਕਾਲਾਂ ਦੇ ਨਾਲ ਜਿਹੜੀਆਂ ਥ੍ਰੈਟ ਦੀਆਂ ਕਾਲਾਂ ਆ ਰਹੀਆਂ ਨੇ। ਪਰ ਇਹ ਸਾਰੇ ਮਸਲੇ ਦੇ ਵਿੱਚ ਤੁਹਾਨੂੰ ਹੁਣ ਸੋਲੂਸ਼ਨ ਕਿੱਥੇ ਨਜ਼ਰ ਆਉਂਦਾ ਹੈ? ਰੁਕਣਗੀਆਂ ਕਿਵੇਂ ਇਸ ਚੀਜ਼ਾਂ ਜਿਹੜੀਆਂ ਬੜੀਆਂ ਮਾੜੀਆਂ ਵਾਪਰ ਰਹੀਆਂ ਨੇ, ਚਾਹੇ ਕਿਸੇ ਇੱਕ ਧਰਮ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਜਾਂ ਲੋਕਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾ ਰਿਹਾ, ਰੁਕਣਗੀਆਂ ਕਿਵੇਂ?
ਬਾਈ ਸਾਡੇ ਵੱਲੋਂ ਪਹਿਲ ਨਹੀਂ ਕੀਤੀ ਗਈ ਤੇ ਨਾ ਕਦੀ ਪਹਿਲ ਹੋਊਗੀ, ਨਾ ਕਦੀ। ਆਪਾਂ ਮਾਫੀ ਮੰਗ ਕੇ ਪਹਿਲਾਂ ਵੀ ਖਤਮ ਕੀਤਾ ਸੀ। ਆਪਾਂ ਅੱਜ ਵੀ ਇਹ ਚੀਜ਼ ਕਹਿੰਦੇ ਆ ਕਿ ਜਿਹੜੇ ਵੀ ਸਾਡੀ ਕਮਿਊਨਿਟੀ ਚੋਂ, ਮੈਂ ਬਾਈ ਅੱਜ ਤੱਕ ਨਹੀਂ ਕੀਤਾ, ਸਾਡੀ ਕਮਿਊਨਿਟੀ ਚੋਂ ਜੇ ਕਿਸੇ ਬੰਦੇ ਨੇ ਟਾਰਗੇਟ ਕੀਤੀ ਹੈ ਇਹਨਾਂ ਦੀ ਕਮਿਊਨਿਟੀ, ਆਪਾਂ ਬਾਈ ਉਹ ਚੀਜ਼ ਲਈ ਹੱਥ ਜੋੜ ਕੇ ਮਾਫੀ ਮੰਗਦੇ ਆ। ਕਿਸੇ ਦਾ ਧਰਮ ਨਹੀਂ ਟਾਰਗੇਟ ਹੋਣਾ ਚਾਹੀਦਾ। ਦੂਜੀ ਗੱਲ, ਜੇ ਫਿਰ ਵੀ ਇਹ ਬੰਦੇ ਨਹੀਂ ਹਟਦੇ ਬਾਈ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਚੁੱਕ ਕੇ ਜੇਲ੍ਹਾਂ 'ਚ ਸਿੱਟੇ ਜਾਣ, ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ। ਬਾਈ ਧਰਮ ਕਿਸੇ ਦਾ ਟਾਰਗੇਟ ਨਹੀਂ ਹੋਣਾ ਚਾਹੀਦਾ। ਜਿਹੜਾ ਇਹ ਬਾਈ ਬਦਮਾਸ਼ ਬਣਿਆ ਫਿਰਦਾ ਨਾ shahzad bhatti, ਇਹਨੇ ਕਦੀ ਕਿਸੇ ਦੇ ਕੁੱਤੇ ਦੇ ਡੰਡਾ ਨਹੀਂ ਮਾਰਿਆ ਹੋਣਾ। ਜਾਂ ਮੇਰੇ ਨਾਲ ਕਰ ਲਵੇ ਕੱਲਮ ਕੱਲਾ, ਜਿਹੜੇ ਮਰਜ਼ੀ ਗਰਾਊਂਡ 'ਚ ਆ ਜਾਵੇ, ਕੱਲਮ ਕੱਲਾ ਕਰ ਲਵੇ, ਮਾਰ ਮਾਰ ਥੱਪੜੇ ਦਾ ਕੱਢ ਦੇਵਾਂ ਭਾਜੀ।
ਪਰ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਜਿਹੜਾ ਨਾਮ ਹੈ shahzad bhatti, ਉਹ ਕੋਈ ਪਹਿਲੀ ਵਾਰੀ ਨਹੀਂ ਸਾਹਮਣੇ ਆਇਆ ਤੁਹਾਡੀ ਜ਼ੁਬਾਨੀ। ਇਸ ਤੋਂ ਪਹਿਲਾਂ ਵੀ ਪੋਲੀਟੀਕਲ ਲੋਕਾਂ ਨੇ ਸਵਾਲ ਖੜੇ ਕੀਤੇ ਨੇ ਕਿ ਇੱਧਰ ਦੇ ਜਿਹੜੇ ਮਾੜੇ ਅਨਸਰ ਨੇ ਉਹਨਾਂ ਦੇ ਨਾਲ ਵੀ ਉਸ ਦਾ ਕਨੈਕਸ਼ਨ ਹੈ। ਇਸ ਬਾਰੇ ਤਾਂ ਨਹੀਂ ਕੋਈ ਉਹਨੇ ਤੁਹਾਡੇ ਨਾਲ ਕੋਈ ਗੱਲ ਸਾਂਝੀ ਕੀਤੀ ਕਿ ਮੇਰੀ ਇੱਥੇ ਕਿਸ ਕਿਸ ਦੇ ਨਾਲ ਬਣਦੀ ਹੈ, ਕਿਸ ਨਾਲ ਗੱਲ ਹੁੰਦੀ ਹੈ?
ਬਾਈ ਮੇਰੇ ਨਾਲ ਸਿਰਫ ਉਹਨੇ ਆਪਣੇ ਰਿਗਾਰਡਿੰਗ ਗੱਲ ਕੀਤੀ ਕਿ ਤੁਹਾਡੇ ਘਰੇ ਗ੍ਰਨੇਡ ਸਿੱਟਾਂਗੇ, ਤੂੰ ਬਚ ਕੇ ਆ ਨਾ ਸੋਚੀ ਕਿ ਤੈਨੂੰ ਮੈਂ ਮਾਰਨਾ ਨਹੀਂ, ਤੈਨੂੰ ਮੈਂ ਮਾਰੂੰਗਾ ਜ਼ਰੂਰ। ਬਾਈ ਮੈਨੂੰ ਮਾਰਨ ਵਾਲਾ ਰੱਬ ਬੈਠਾ, ਏਦਾਂ ਦੇ ਕੁੱਤੇ ਬਿੱਲੇ ਮੈਨੂੰ ਮਾਰ ਨਹੀਂ ਸਕਦੇ। ਉਹ ਅਕਾਲ ਪੁਰਖ ਨਾ ਮਾਰੇ, ਏਦਾਂ ਦੇ ਕੁੱਤੇ ਬਿੱਲੇ ਬਥੇਰੇ ਭੌਂਕਦੇ ਆ, ਜਿੰਨੀ ਕੁ ਰੱਬ ਨੇ ਲਿਖੀ ਆ ਭੁਗਤ ਕੇ ਜਾਵਾਂਗੇ।
ਤਾਂ ਤੁਸੀਂ ਇਹ ਸਾਰੇ ਮਾਮਲੇ ਦੇ ਵਿੱਚ ਆਪਣਾ ਜਿੱਥੇ ਖਿਆਲ ਰੱਖਣਾ, ਉੱਥੇ ਹੀ ਅਸੀਂ ਵੀ ਤੁਹਾਨੂੰ ਗੁਜ਼ਾਰਿਸ਼ ਕਰਾਂਗੇ ਘੱਟੋ ਘੱਟ ਭਾਰਤ ਸਰਕਾਰ ਨੂੰ ਇਸ ਬਾਰੇ ਜ਼ਰੂਰ ਈਮੇਲ ਜਾਂ ਚਿੱਠੀ ਰਾਹੀਂ ਜਾਣੂ ਕਰਵਾਓ ਕਿ ਮਾਮਲੇ ਇੱਥੋਂ ਤੱਕ ਪੁੱਜੇ ਨੇ, ਕਿਉਂਕਿ ਕਿਸੇ ਬਾਹਰਲੇ ਦੇਸ਼ ਦਾ ਵਿਅਕਤੀ ਸਾਡੇ ਦੇਸ਼ ਦੇ ਅੰਦਰ ਕਿਸੇ ਦੇ ਘਰ ਦੇ ਉੱਤੇ ਇਸ ਤਰ੍ਹਾਂ ਹਮਲਾ ਕਰਾਉਂਦਾ ਤਾਂ ਉਸ ਨੂੰ ਅੱਤਵਾਦੀ ਗਤੀਵਿਧੀਆਂ ਨਾਲ ਮੇਲ ਕੇ ਵੇਖਿਆ ਜਾਂਦਾ।
ਭਾਈ ਆਪਣੇ ਬੰਦੇ ਰਲੇ ਹੋਏ ਨੇ ਨਾਲ ਯਾਰ, ਆਪਣੇ ਬੰਦੇ ਰਲੇ। ਕੌਣ ਬਾਹਰਲੀ ਕੰਟਰੀ ਚੋਂ ਆ ਕੇ ਸਾਡੀ ਕੰਟਰੀ ਚ ਆ ਕੇ ਸਾਡੇ ਬੰਬ ਸਿੱਟ ਜਾਵੇ ਆ ਕੇ? ਆਪਣੇ ਬੰਦੇ ਘਾਣ ਲੱਗੇ, ਆਪਣੇ ਬੰਦੇ ਆਪਣੀ ਕਮਿਊਨਿਟੀ ਨੂੰ ਘਾਣ ਲਾਈ ਜਾਂਦੇ ਆ, ਆਪਣੇ ਬੰਦੇ ਆਪਣੇ ਦੇ ਲੱਤਾਂ ਖਿੱਚਣ ਦੇ ਕੰਮ ਆਉਂਦੇ। ਮੈਂ ਤੁਹਾਨੂੰ ਦੱਸਿਆ, ਪੰਜਾਬੀ ਪੰਜਾਬੀ ਦੇ ਕੰਮ ਆਂਦਾ ਲੱਤਾਂ ਖਿੱਚਣ ਦੇ ਵਿੱਚ। ਇਹ ਬੰਦੇ ਤਮਾਸ਼ਾ ਬਣਾਉਂਦੇ ਨੇ ਇੱਕ ਦੂਜੇ ਦਾ। ਇਹ ਦੂਜੇ ਦੇ ਘਰੇ ਅੱਗ ਲੱਗੀ ਹੋਵੇ ਨਾ, ਉਹ ਬੰਦੇ ਦੇ ਜਾ ਕੇ ਉੱਥੇ ਹੱਸਦੇ ਤਾੜੀਆਂ ਮਾਰਦੇ ਨੇ। ਇਹ ਬੰਦੇ ਮਦਦ ਕਰਨ ਦੀ ਬਜਾਏ ਬੰਦੇ ਦੀਆਂ ਲੱਤਾਂ ਘੜੀਸ ਕੇ ਉਹਨੂੰ ਕਹਿੰਦੇ ਆ ਜਾ ਤੈਨੂੰ ਖੂਹ 'ਚ ਸਿੱਟੀਏ। ਬਾਕੀ ਬਾਈ ਰਹੀ ਗੱਲ ਹੁਸ਼ਿਆਰਪੁਰ ਪੁਲਿਸ ਦੀ, ਹੁਸ਼ਿਆਰਪੁਰ ਪੁਲਿਸ ਨੇ ਮੈਨੂੰ ਪੂਰਾ ਸਹਿਯੋਗ ਦਿੱਤਾ, ਮੇਰੇ ਟੱਬਰ ਨੂੰ ਪੂਰੀ ਸਿਕਿਉਰਿਟੀ ਦਿੱਤੀ ਆ, ਮੈਨੂੰ ਪੰਜਾਬ ਪੁਲਿਸ ਨੇ ਪੂਰਾ ਮੇਰਾ ਸਾਥ ਦਿੱਤਾ ਆ। ਮੇਰੇ ਹੁਸ਼ਿਆਰਪੁਰ ਦੇ ਐਸਐਸਪੀ ਸਾਹਿਬ ਤੋਂ ਲੈ ਕੇ ਡੀਐਸਪੀ ਸਾਹਿਬ ਤੋਂ ਲੈ ਕੇ ਸਾਰੇ ਬੰਦਿਆਂ ਨੇ, ਜਲੰਧਰ ਦੇ ਡੀਆਈਜੀ ਸਾਹਿਬ ਤੋਂ ਲੈ ਕੇ ਹਰ ਇੱਕ ਬੰਦੇ ਨੇ ਪੰਜਾਬ ਪੁਲਿਸ ਦੇ ਨੇ ਮੇਰਾ ਸਾਥ ਦਿੱਤਾ ਆ।
ਜੀ, ਤੁਸੀਂ ਇਹ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ ਜੀ, ਬਹੁਤ ਸ਼ੁਕਰੀਆ।
ਧੰਨਵਾਦ ਭਾਜੀ।